ਹਾਂਜੀ ਮਾਨ ਸਾਹਿਬ, ਅੱਜ ਦੀ ਮੀਟਿੰਗ ਦਾ ਕੀ ਏਜੰਡਾ ਜੀ?
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਪਟਿਆਲੇ ਜ਼ਿਲ੍ਹੇ ਦੀ ਜਿਹੜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਨੌਵੇਂ ਪਾਤਸ਼ਾਹ ਦੇ 350 ਸਾਲਾ ਸ਼ਹਾਦਤੀ ਦਿਹਾੜਾ ਜਿਹੜਾ ਹੈਗਾ, ਸ਼ਹੀਦੀ ਦਿਹਾੜਾ, ਉਹ ਮਨਾਉਣ ਵਾਸਤੇ ਦੀਨਾ ਕਾਂਗੜ ਵਿਖੇ ਅਸੀਂ ਫੈਸਲਾ ਕੀਤਾ ਹੈਗਾ, ਜਿਹਦੇ ਵਿੱਚ ਜਿੱਥੋਂ ਦਸਮ ਪਾਤਸ਼ਾਹ ਨੇ ਜ਼ਫਰਨਾਮਾ ਸਾਹਿਬ ਵੀ ਸਾਨੂੰ ਦਿੱਤੇ ਸੀਗੇ, ਅਸੀਂ ਉੱਥੇ ਗੁਰੂ ਸਾਹਿਬ ਦੀ ਮਨੁੱਖਤਾ ਪ੍ਰਤੀ ਜਿਹੜੀ ਦੇਣ ਹੈ ਉਹ ਚੇਤੇ ਕਰਾਂਗੇ ਤੇ ਉੱਥੇ ਜਿਹੜੀਆਂ ਹਿਊਮਨ ਰਾਈਟਸ ਵਾਇਲੇਸ਼ਨ ਸਿੱਖਾਂ ਦੀਆਂ ਹੋਈਆਂ ਔਰ ਜਿਹੜੀ ਸਾਡੀ ਆਰਥਿਕਤਾ ਵਿਗਾੜੀ ਗਈ ਹੈ, ਹੁਣ ਫੇਰ ਫਲੱਡ ਦੀ ਸਥਿਤੀ ਬਣੀ ਹੋਈ ਹੈ ਮਾਝੇ ਦੇ ਵਿੱਚ, ਇਹ ਸਾਰੀਆਂ ਗੱਲਾਂ ਅਸੀਂ ਉੱਥੇ ਸਪਸ਼ਟ ਕਰਕੇ ਇੱਕ ਵਫਦ ਭੇਜਾਂਗੇ ਪੰਜ ਸਿੰਘਾਂ ਦਾ ਰਾਸ਼ਟਰਪਤੀ ਇੰਡੀਆ ਨੂੰ ਕਿ ਸਿੱਖਾਂ ਨਾਲ ਜਿਹੜੀਆਂ ਤੁਸੀਂ ਵਧੀਕੀਆਂ ਕੀਤੀਆਂ ਉਹਦਾ ਜਵਾਬ ਦਿਓ, ਜਿਵੇਂ ਗੁਰੂ ਸਾਹਿਬ ਨੇ ਹਿੰਦੂਆਂ ਦੇ ਪੱਖ 'ਚ ਔਰੰਗਜ਼ੇਬ ਦੇ ਸਾਹਮਣੇ ਜਾ ਕੇ ਆਪਣੇ ਹੱਕਾਂ ਤੇ ਪਹਿਰਾ ਦਿੱਤਾ ਸੀ।
ਠੀਕ ਹੈ ਜੀ, ਧੰਨਵਾਦ।